ਬਠਿੰਡਾ ਦੇ ਪੂਜਾਂਵਾਲਾ ਮੁਹੱਲਾ ਵਿੱਚ Sewerage ਕਾਰਨ ਇੱਕ ਸੜਕ ਬੈਠਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਕਾਰਨ ਇੱਕ ਗਰੀਬ ਪਰਿਵਾਰ ਦੇ ਘਰ ਵਿੱਚ ਤਰੇੜਾਂ ਆ ਗਈਆਂ ਤੇ ਘਰ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਇਸ ਨੂੰ ਲੈ ਕੇ ਪੀੜਤਾਂ ਵੱਲੋਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸਾਡੇ ਘਰ ਦੇ ਕੋਲ ਇੱਕ ਸੜਕ ਬਣ ਰਹੀ ਸੀ, ਜਿਸ ਨੂੰ ਲੈ ਕੇ ਸਮਾਨ ਲੈ ਕੇ ਟਰਾਲੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਸਨ ਤੇ ਇੱਕ ਦਿਨ ਟਰਾਲੀ ਸਾਡੇ ਘਰ ਦੇ ਕੋਲ ਮਿੱਟੀ ਵਿੱਚ ਧੱਸ ਗਈ, ਕਿਉਂਕਿ ਉਹ Sewerage ਦੇ ਪਾਣੀ ਨਾਲ ਧਸੀ ਹੋਈ ਸੀ, ਜਿਸ ਕਾਰਨ ਮਕਾਨ ਵਿੱਚ ਤਰੇੜਾਂ ਆ ਗਈਆਂ ਤੇ ਘਰ ਬੁਰੀ ਤਰ੍ਹਾਂ ਨੁਕਸਾਨਿਆ ਗਿਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮਾਤਾ, ਕੀ ਨਾਂ ਤੁਹਾਡਾ?
ਮਨਜੀਤ ਕੌਰ।
ਕਿਹੜਾ ਮਹੱਲਾ ਹੈ?
ਪੂਜਾਂ ਵਾਲਾ।
ਕੀ ਮਾਮਲਾ, ਤਰੇੜਾਂ ਆ ਗਈਆਂ ਕਾਫੀ, ਕੀ ਕਰ
ਤਰੇੜਾਂ ਆਈਆਂ ਜੀ, ਇਹ ਸੜਕ ਨਵੀਂ ਬਣੀ ਆ ਹੁਣ। ਉਹ ਨਵੀਂ ਬਣਨੇ ਕਰਕੇ ਟਰਾਲੀਆਂ ਆਉਂਦੀਆਂ ਸੀ, ਜਾਂਦੀਆਂ ਸੀ, ਮਲਬਾ ਲੈਣ ਵੀ ਆਉਂਦੀ, ਮਲਬਾ ਸਿੱਟਣ ਵੀ ਆਉਂਦੀ, ਵੀ ਜਿਵੇਂ ਮਤਲਬ ਇੱਟ ਗਾਰਾ ਉਹਨਾਂ ਦਾ ਉਹ ਲੈ ਕੇ ਆਉਂਦੇ, ਬਰੇਤੀ ਤੇ ਟਾਈਲਾਂ ਟੂਲਾਂ ਆਈਆਂ। ਉਹ ਇੱਕ ਦਿਨ ਨਾ ਇੱਥੇ ਵੀ ਟਰਾਲੀ ਜਾਮ ਹੀ ਹੋ ਗਈ, ਮਤਲਬ ਗਾਂਹ ਨਹੀਂ ਲੰਘੀ ਗੀ। ਪਤਾ ਨਹੀਂ ਉਹਦਾ ਟਾਇਰ ਕਿਵੇਂ ਧਸਿਆ ਕਿਵੇਂ ਨਹੀਂ, ਵੀ ਜ਼ਮੀਨ ਪੋਲੀ ਸੀ ਜਾਂ ਡੱਗ ਬਹਿ ਗਿਆ ਇਹਦਾ ਵੀ ਸੀਵਰ ਵਾਲਾ, ਤੇ ਉਹ ਤਾਂ ਕਰਕੇ ਇੱਥੇ ਪਾਣੀ ਪੈਂਦਾ ਲੱਗਦਾ ਸਾਨੂੰ। ਇਹੀ ਹੈ ਵੀ ਪਾਣੀ ਨਾਲ ਹੋਈ ਆ ਸਾਡੇ ਮਾਰ।
ਕਿੰਨਾ ਕੁ ਨੁਕਸਾਨ ਜੇ ਹੋਇਆ?
ਪਰ ਨੁਕਸਾਨ ਤਾਂ ਦੇਖੋ ਜੀ ਬਹੁਤ ਵਾਲਾ ਹੈ। ਦੇਖੋ ਗਰੀਬ ਬੰਦਾ ਕਿੱਥੋਂ ਪਾਲੂਗਾ? ਜਿਹੜਾ ਗਰੀਬ ਬੰਦੇ ਦੀ ਰੋਟੀ ਨਹੀਂ ਅੱਜ ਸਾਡੇ ਵਰਗਿਆਂ ਨੇ ਤਾਂ ਔਖੀ ਹੋਈ ਹੈ ਪਕਾਉਣੀ, ਤੇ ਮੈਨੂੰ ਐ ਦੱਸ ਮਕਾਨ ਕਿੱਥੋਂ ਪਾਲੂੰਗੀ ਮੈਂ? ਮੇਰਾ ਤਾਂ ਇੰਨਾ ਬੁਰਾ ਹਾਲ ਹੈ, ਮੇਰੇ ਅੱਠ ਮਹੀਨਿਆਂ ਵਿੱਚ ਦੀ ਦੋ ਜੀ ਘਰੋਂ ਚਲੇ ਗਏ। ਮੇਰੀ ਨੂੰਹ ਕੋਠੇ ਤੋਂ ਡਿੱਗ ਕੇ ਮੁੱਕ ਗਈ, ਮੇਰੇ ਘਰ ਵਾਲਾ ਅਚਾਨਕ ਮੁੱਕ ਗਿਆ ਉਹਦੇ ਫਿਕਰ ਨਾਲ। ਮੈਂ ਮਕਾਨ ਕਿੱਥੋਂ ਪਾਲੂ?
ਹੁਣ ਘਰ ਦੇ ਅੰਦਰ ਕੌਣ ਹੈ ਕਮਾਉਣ ਵਾਲਾ?
ਕਮਾਉਣ ਵਾਲੇ ਮੁੰਡੇ ਆ, ਮੁੰਡੇ ਹੁਣ ਇੱਕ ਦੇ ਜਿਹੜੇ ਘਰੋਂ ਮੁੱਕੀ ਆ, ਉਹਦਾ ਕਰਜ਼ਾ ਹੀ ਨਹੀਂ ਲਹਿਣਾ ਸਾਰੀ ਉਮਰ। ਅਸੀਂ ਇੰਨਾ ਕਰਜ਼ਾ ਚੱਕਿਆ ਹੋਇਆ ਲੋਕਾਂ ਤੋਂ। ਜਿਹੜਾ ਦੂਜਾ ਮੁੰਡਾ ਉਹ ਸਾਡੇ ਨਾਲੋਂ ਅਲੱਗ ਹੈ।
ਕੀ ਮੰਗ ਕਰਦੇ ਹੋ ਫਿਰ?
ਮੰਗ ਕਰਨੇ ਜੀ ਸਾਨੂੰ ਗਰੀਬ ਬੰਦਿਆਂ ਨੂੰ ਮਦਦ ਹੋਵੇ, ਇਹੀ ਮਦਦ ਮੰਗਦੇ ਆ ਅਸੀਂ ਤਾਂ, ਗਰੀਬ ਬੰਦੇ ਦੀ ਮਦਦ ਜ਼ਰੂਰ ਕਰੀ ਜਾਵੇ ਜੀ। ਮੈਂ ਬਹੁਤ ਗਰੀਬਣੀ ਕਰਤੀ ਰੱਬ ਨੇ।
ਕੀ ਨਾਮ ਹੈ?
ਕੋਮਲ ਸ਼ਰਮਾ ਜੀ।
ਕਿਹੜਾ ਮੁਹੱਲਾ?
ਪੁੱਜਾਲਾ ਮੁਹੱਲਾ।
ਕਿਹੜੀ ਗਲੀ ਹੈ?
ਨੌ ਬਟੇ ਵੀਹ ਜੀ।
ਕੀ ਮਾਮਲਾ ਕੀ ਹੈ? ਫਰਸ਼ ਬੈਠ ਚੁੱਕਿਆ, ਤਰੇੜਾਂ ਆ ਚੁੱਕੀਆਂ, ਕੀ ਕਾਰਨ?
जी, हमारे ना गली में सीवर सीवर की है, ये काफी दिन हो गए। ये देखो, सारे घर में ਤਰੇੜें आ गई। कोई भी हमारी सुनवाई नहीं कर रहा। हम दो तीन बार कंप्लेंट कर लिया, आज भी जाके आए थे मेरे हस्बैंड और भैया जी, दो तीन बार जाए, कोई भी सुनाई नहीं कर रहे हमारी। देखो, फर्श भी बैठ गया सारे, तो हमारा मकान सारा खराब हो रहा है, तो कृपा करके आप।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।